ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪ ਚੋਰੀ ਮਾਮਲੇ ਨੂੰ ਲੈ ਕੇ ਹੋਈ FIR ਦਰਜ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਪਰਮਬੰਸ ਸਿੰਘ ਬੰਟੀ ਰੋਮਾਣਾ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਨੇ ਕਿਹਾ ਕਿ 328 ਸਰੂਪ ਮਾਮਲੇ ਦੇ ਵਿੱਚ FIR ਜੋ ਦਰਜ ਹੋਈ ਹੈ, ਇੱਥੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣ ਲਓ।
ਮੈਂ ਉਹ ਜਿਵੇਂ ਕਹਿੰਦੇ ਆ, 100 ਹੱਥ ਰੱਸਾ ਸਿਰੇ ਤੇ ਗੰਢ। ਤੁਹਾਨੂੰ ਪਹਿਲਾਂ ਇੱਕੋ ਚੀਜ਼ ਗੱਲ ਕਲੀਅਰ ਕਰ ਦਿਆਂ ਕਿ ਹਰ ਚੀਜ਼ ਇੱਕ ਬਹਾਨਾ ਹੈ, ਸੁਖਬੀਰ ਸਿੰਘ ਬਾਦਲ ਇਹਨਾਂ ਦਾ ਨਿਸ਼ਾਨਾ ਹੈ। ਹੁਣ ਇਹਨਾਂ ਨੂੰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਰੜਕ ਰਿਹਾ। ਵਿਸ਼ੇਸ਼ ਤੌਰ ਤੇ ਜਦੋਂ ਤੋਂ ਤਰਨਤਾਰਨ ਦੀ ਇਲੈਕਸ਼ਨ ਹੋਈ, ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀਆਂ ਦੀਆਂ ਇਲੈਕਸ਼ਨਾਂ ਹੋਈਆਂ, ਜੋ ਅਕਾਲੀ ਦਲ ਦੇ ਵਿੱਚ ਉਭਾਰ ਆਇਆ, ਰਿਸਰਜੈਂਸ ਆਇਆ, ਜਿਸ ਤਰ੍ਹਾਂ ਨਾਲ ਲੋਕਾਂ ਦਾ ਸਮਰਥਨ ਅਕਾਲੀ ਦਲ ਨੂੰ ਮਿਲਣ ਲੱਗਿਆ, ਉਸ ਚੀਜ਼ ਨੇ ਬੁਖਲਾਹਟ ਪੈਦਾ ਕਰਤੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ, ਰੈਟਲ ਕਰਤਾ ਇਹਨਾਂ ਨੂੰ, ਜਿਵੇਂ ਆਪਾਂ ਅੰਗਰੇਜ਼ੀ 'ਚ ਕਹਿੰਦੇ। ਤੇ ਫਿਰ ਇਹ ਹਰ ਹਥਕੰਡਾ ਵਰਤਣ ਤੇ ਆ ਗਏ ਵੀ ਕਿਵੇਂ ਨਾ ਕਿਵੇਂ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਜਾਵੇ, ਚਾਹੇ ਕੋਈ ਵੀ ਆਪਾਂ ਨੂੰ ਕਿਸੇ ਚੀਜ਼ ਦੀ ਆੜ ਲੈਣੀ ਪਵੇ। ਹੁਣ ਤੁਸੀਂ ਵੇਖੋ, ਇੱਕ FIR ਦਰਜ ਕੀਤੀ 328 ਸਰੂਪਾਂ ਦੇ ਮਸਲੇ 'ਚ। ਪਹਿਲੀ ਗੱਲ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੁਤਾਬਕ ਜਿਹੜਾ ਇੱਕ ਗਬਨ ਦਾ ਮਸਲਾ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜਦੋਂ ਕੋਈ ਲੈ ਕੇ ਜਾਂਦਾ, ਚਾਹੇ ਉਹ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਹੋਣ, ਚਾਹੇ ਕੋਈ ਗੁਰਸਿੱਖ ਆਪਦੇ ਵਾਸਤੇ ਲੈ ਕੇ ਜਾਂਦਾ ਹੈ, ਉਹ ਇੱਕ ਭੇਟਾ ਹੁੰਦੀ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਜ਼ਾਨੇ 'ਚ ਜਮ੍ਹਾਂ ਹੁੰਦੀ ਹੈ। ਇਹਨਾਂ ਮੁਲਾਜ਼ਮਾਂ ਨੇ ਉਹ ਭੇਟਾ ਲੈ ਕੇ ਜੇਬਾਂ 'ਚ ਪਾਈ ਗਏ ਤੇ ਉਹ ਜਮ੍ਹਾਂ ਨਹੀਂ ਕਰਾਈ। ਅਸਲੀ ਮੁੱਦਾ ਇਹ ਸੀ, ਜਿਹੜੀ ਭਾਈ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ ਵੀ ਆਈ, ਭਾਈ ਈਸ਼ਰ ਸਿੰਘ ਦੀ ਕਮੇਟੀ ਉਸ ਵੇਲੇ ਦੇ ਜਥੇਦਾਰ ਸਿੰਘ ਸਾਹਿਬ ਸੀ, ਉਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਨੇ ਬਣਾਈ। ਤੇ ਗਿਆਨੀ ਹਰਪ੍ਰੀਤ ਸਿੰਘ ਦੀ ਸਾਰਿਆਂ ਨੇ ਜਦੋਂ ਉਦੋਂ ਸਵਾਲ ਕਰਦੇ ਸੀ 328 ਸਰੂਪਾਂ ਦਾ, ਜੋ ਗਿਆਨੀ ਹਰਪ੍ਰੀਤ ਸਿੰਘ ਜਵਾਬ ਦਿੰਦਾ ਸੀ, ਉਹ ਸਭ ਨੇ ਵੀਡੀਓ ਦੇਖੀ ਹੈ। ਅੱਜ ਇੱਕ ਉਹ ਮੈਂ ਕਹੂੰਗਾ ਇੱਕ ਕਠਪੁਤਲੀ ਪਾਰਟੀ ਜਿਹੜੀ ਦਿੱਲੀ ਦੀ ਹੈ, ਉਹਦਾ ਪ੍ਰਧਾਨ ਬਣਿਆ, ਅੱਜ ਉਹਦੇ ਬਿਆਨ ਬਦਲੇ ਹੋਏ ਆ। ਪਰ ਜਿਹੜੀ ਭਾਈ ਈਸ਼ਰ ਸਿੰਘ ਦੀ ਰਿਪੋਰਟ ਹੈ, ਉਹਨੇ ਬੜੀ ਕਲੀਅਰਲੀ ਇੱਕ ਗੱਲ ਰੱਖੀ ਸੀ। ਆਹ ਰਿਪੋਰਟ ਮੇਰੇ ਕੋਲ ਹੈ, ਮੈਂ ਇੱਕੋ ਲਾਈਨ ਇਹਦੇ ਚੋਂ ਪੜੂੰਗਾ।
ਕਿ ਇਹ ਪਾਵਨ ਸਰੂਪ ਹੋਰ ਸੰਬੰਧਿਤ ਕਰਮਚਾਰੀਆਂ ਦੀ ਮਿਲੀ ਭੁਗਤ ਨਾਲ ਬਾਹਰ ਸੰਗਤਾਂ ਨੂੰ ਦਿੱਤੇ ਗਏ ਅਤੇ ਇਹਨਾਂ ਦੀ ਬਣਦੀ ਭੇਟਾ ਟਰਸਟ ਫੰਡਾਂ ਵਿੱਚ ਜਮ੍ਹਾਂ ਨਹੀਂ ਕਰਵਾਈ ਗਈ। ਬੇਸਿਕ ਮਸਲਾ ਇਹ ਸੀ। ਉਹਦੇ ਤੇ ਜਦੋਂ ਭਾਈ ਈਸ਼ਰ ਸਿੰਘ ਦੀ ਕਮੇਟੀ ਬਣਾਈ ਗਈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਸ ਕਮੇਟੀ ਨੇ ਅਕਾਲ ਤਖਤ ਸਾਹਿਬ ਦੀ ਨਿਗਰਾਨੀ 'ਚ ਜਾਂਚ ਕੀਤੀ। ਜਾਂਚ ਕਰਕੇ ਇੱਕ ਆਪਦੀ ਰਿਪੋਰਟ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੀ। ਉਹ ਰਿਪੋਰਟ ਕੀ ਕਹਿੰਦੀ ਹੈ? ਪਹਿਲੀ ਗੱਲ ਤਾਂ ਮੈਂ ਉਹ ਰਿਪੋਰਟ ਚੋਂ ਦੋ ਤਿੰਨ ਲਾਈਨਾਂ ਤੁਹਾਨੂੰ ਫੇਰ ਕੋਟ ਕਰ ਦਿਆਂ। ਰਿਪੋਰਟ ਬੜੀ ਕਲੀਅਰਲੀ ਕਹਿੰਦੀ ਹੈ ਕਿ ਇਹ ਪਾਵਨ ਸਰੂਪ ਗੁਰਦੁਆਰਾ ਕਮੇਟੀਆਂ ਤੇ ਸੰਗਤਾਂ ਨੂੰ ਦਿੱਤੇ ਹਨ। ਜਿਹੜੇ ਕਹਿ ਰਹੇ ਨਾ ਚੋਰੀ ਹੋ ਗਏ, ਇਹ ਜੀ ਬੇਅਦਬੀਆਂ ਹੋ ਗਈਆਂ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਭਾਈ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ ਨੂੰ ਅਸੀਂ ਮੰਨਦੇ ਹਾਂ, ਤੇ ਭਾਈ ਈਸ਼ਰ ਸਿੰਘ ਦੀ ਰਿਪੋਰਟ ਤਾਂ ਇਹ ਕਹਿੰਦੀ ਹੈ ਕਿ ਗੁਰੂ ਘਰਾਂ 'ਚ ਗਏ ਆ।
ਖੈਰ, ਦੱਸ ਦਈਏ ਕਿ 328 ਸਰੂਪ ਚੋਰੀ ਮਾਮਲੇ ਦੇ ਵਿੱਚ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਇਸ ਮਾਮਲੇ ਵਿੱਚ ਵੱਡੀ ਕਾਰਵਾਈ ਹੋਈ ਹੈ, FIR ਦਰਜ ਹੋਈ ਹੈ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਦੇ ਉੱਤੇ ਵੱਡੇ ਤੰਜ ਕਸੇ ਜਾ ਰਹੇ ਨੇ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।